ਹੈਲੋ ਫਰੈਂਡ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ Kirna bathinda. ਫਰੈਂਡ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਤੇ ਸੋਹਣੀ ਸੋਹਣੀ ਕਮੈਂਟ ਕਰਿਓ, ਲਾਈਕ ਕਰਿਓ ਤੇ ਕਮੈਂਟ ਵਾ ਕਰ ਦਿਓ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਡਿਸ਼। ਡਿਸ਼ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ। ਇਹ ਹੈਗਾ ਜੀ ਆਲੂ ਗਾਜਰਾਂ ਮਟਰ। ਮੈਂ ਬਣਾਉਣ ਜਾ ਰਹੀ ਹਾਂ ਜੀ ਦੀ ਦਾਲ, ਆਲੂ ਗਾਜਰਾਂ ਮਟਰ ਦੀ ਦਾਲ। ਦਾਲ ਦੀ ਰੈਸਪੀ ਤੁਹਾਨੂੰ ਮੈਂ ਅੱਜ ਸਿਖਾਉਂਗੀ ਜੀ ਕਿਵੇਂ ਬਣਦੀ ਆ। ਦਾਲ ਬਹੁਤ ਵਧੀਆ ਬਣਾ ਲਈ ਬਣਾਉਣੀ ਆ ਜੀ ਮੈਂ, ਠੀਕ ਹੈ ਜੀ। ਗਾਜਰਾਂ ਬਣਾਵਾਂਗੇ ਆਪਾਂ ਤਰੀ ਵਾਲੀਆਂ, ਠੀਕ ਹੈ ਜੀ। ਤੇ ਪੀਲੀ ਮੂੰਗੀ ਦੀ ਸਬਜ਼ੀ ਨੂੰ ਕਰ ਦੂਗੀ ਮੇਰੀ ਦਾਲ ਫੇਲ, ਮੈਂ ਤੁਹਾਨੂੰ ਇੰਨਾ ਦੱਸਦਾ ਫਰੈਂਡ। ਮੈਂ ਫਿਰ ਸੋਚਿਆ ਥੋੜੀ ਜਿਹੀ ਚਾਹ ਪੀ ਲਈ, ਚਾਹ ਪੀ ਕੇ ਤੇ ਫਿਰ ਪਾਊਗੀ, ਪਹਿਲਾਂ ਪੀਏ ਚਾਹ ਤੇ ਫਿਰ ਪਾਵਾਂਗੇ ਆਪਾਂ ਕੋਈ ਗੱਲ ਰਾਹ ਫਰੈਂਡ। ਤੇ ਮੇਰਾ ਲੇਟ ਹੋ ਜਾਂਦਾ ਮੇਰਾ ਕੰਮ ਥੋੜਾ ਜਿਹਾ, ਮੈਂ ਅੱਜ ਕੱਲ ਸਹੀ ਨਹੀਂ ਚੱਲ ਰਹੀ ਤੇ ਮੈਂ ਥੋੜੀ ਜਿਹੀ ਬਿਮਾਰ ਸਮਾਰ ਰਹਿੰਦੀ ਆ, ਇਸੇ ਕਾਰਨ ਮੈਂ ਥੋੜਾ ਜਿਹਾ ਲੇਟ ਹੋ ਜਾਂਦੀ ਆ। ਤੇ ਆਲੂ ਗਾਜਰਾਂ ਮੈਂ ਛਿੱਲ ਲਈਆਂ, ਲਸਣ ਰਹਿ ਗਿਆ, ਪਿਆਜ਼ ਰਹਿ ਗਏ ਤੇ ਹਰੀਆਂ ਮਿਰਚਾਂ ਰਹਿ ਗਈਆਂ। ਜੇਕਰ ਤੁਸੀਂ ਫਰੂਟ ਖਾਣਾ, ਮੈਂ ਜਦੋਂ ਵੀ ਕੋਈ ਕੰਮ ਕਰਦੀ ਆ ਮੈਂ ਫਰੂਟ ਆਪਦੇ ਕੋਲ ਹੀ ਰੱਖਦੀ ਆ ਫਰੈਂਡ, ਕਿਉਂਕਿ ਨਾਲੇ ਤਾਂ ਮੈਂ ਕੰਮ ਧੰਦੇ ਕਰਦੀ ਰਹਿੰਦੀ ਆ ਤੇ ਨਾਲੇ ਮੈਂ ਫਰੂਟ ਖਾਂਦੀ ਰਹਿੰਦੀ ਹਾਂ। ਇਹ ਤੋਂ ਪਹਿਲਾਂ ਕੇਲੇ ਪਏ ਸੀ, ਉਹ ਕਿੱਧਰ ਗਏ ਹੈ? ਪਹਿਲਾਂ ਟੋਕਰੀ 'ਚ ਮੇਰੇ 'ਚ ਕੇਲੇ ਪਏ ਸੀ, ਪਤਾ ਨਹੀਂ ਕਿਹਨੇ ਚੱਕ ਲਏ, ਪਤਾ ਨਹੀਂ ਮੇਰੇ ਘਰ ਵਾਲਾ ਖਾ ਗਿਆ। ਚਾਰ ਦਿਨਾਂ ਤੋਂ ਮੇਰੇ ਘਰ ਵਾਲਾ ਅੱਜ ਆਇਆ ਘਰੇ। ਇੱਕ ਅਮਰੂਦ ਪਿਆ, ਇਹ ਆਪਾਂ ਖਾਵਾਂਗੇ ਜੀ। ਇਹ ਫਰੂਟ ਆਪਦੇ ਕੋਲ ਹੀ ਰੱਖਦੀ ਹੁੰਦੀ ਹਾਂ। ਕਈ ਵਾਰੀ ਮੈਨੂੰ ਦਾਲ ਪਾਣੀ ਬਣਾਉਂਦੀ ਨੂੰ ਭੁੱਖ ਲੱਗਦੀ, ਫਿਰ ਮੈਂ ਇੱਥੋਂ ਚੱਕ ਕੇ ਖਾ ਲੈਂਦੀ ਹਾਂ ਐਂ ਕਰਕੇ। ਇਹ ਹੈ ਜੀ ਮੇਰਾ ਪੋਜ ਜੀ। ਆਹ ਤੋਰੀ ਨੇ ਬਹੁਤ ਸਵਾਦ ਬਣਾਈ ਸੀ। ਦੇਖੋ ਜੀ, ਮੈਂ ਹੁਣ ਛਿੱਲਣ ਜਾ ਰਹੀ ਹਾਂ ਜੀ ਹਰੀ ਮਿਰਚ। ਹਰੀ ਮਿਰਚ ਆਪਾਂ ਕੱਟ ਕੇ ਕਰ ਲਈ, ਕਰ ਲੈਂਦੇ ਜੀ ਤਿਆਰ ਮਸਾਲਾ ਇਹਦਾ ਦਾਲ ਦਾ। ਤੇ ਬਾਕੀ ਦਿਖਾਉਂਦੇ ਫਰੈਂਡ ਤੁਹਾਨੂੰ ਤੜਕਾ ਛੜਕਾ ਲਾਉਂਦਾ ਲੱਗਿਆ। ਤੜਕਾ ਛੜਕਾ, ਤੇਲ ਆਪਾਂ ਪਾ ਲਿਆ ਤਾਂ ਦੇਖ ਲਓ ਤੇਲ ਆਪਣਾ ਹੋ ਰਿਹਾ ਜੀ ਗਰਮ। ਆਪਾਂ ਪਹਿਲਾਂ ਇਹ ਚ ਪਾਵਾਂਗੇ ਜੀ ਜੀਰਾ, ਜੱਜੇ ਵਾਰੀ ਜੀਰਾ ਰੇ ਕੰਨਾ ਜੀਰਾ। ਤੇ ਹੁਣ ਆਪਾਂ ਪਾਤਾ ਜੀ ਜੀਰਾ ਸਵਾਦ ਅਨੁਸਾਰ। ਦਾਲ ਤੁਸੀਂ ਖਾ ਕੇ ਦੇਖੋ ਫਰੈਂਡ, ਮੈਂ ਥੋੜਾ ਹੀ ਜੀਰਾ ਪਾਇਆ ਜੀ, ਬਾਹਲਾ ਨਹੀਂ ਪਾਇਆ। ਤੇ ਜਿਵੇਂ ਕਿ ਆਪਾਂ ਪਹਿਲਾਂ ਮੈਂ ਲਸਣ ਥੋੜੀ ਜਿਹੀ ਭੁੰਨ ਲੈਂਦੀ ਹੁੰਦੀ ਹਾਂ, ਸਮੈਲ ਜੀ ਵਧੀਆ ਆਊਗੀ ਦਾਲ ਚੋਂ, ਇਹਦੇ ਨਾਲ ਦਾਲ ਸਵਾਦ ਬਣਦੀ ਹੈ ਫਰੈਂਡ ਲਸਣ ਨਾਲ। ਲਸਣ ਮਹਿੰਗੀ ਬਹੁਤ ਆ, ਪਰ ਕੀ ਕਰੀਏ, ਖਾਏ ਬਿਨਾਂ ਸਰਦਾ ਨਹੀਂ ਹਨਾ, ਲਸਣ ਬਿਨਾਂ ਸਬਜ਼ੀ ਸਵਾਦ ਨਹੀਂ ਬਣਦੀ ਦਾਲ ਪਾਣੀ। ਬਾਕੀ ਕੱਲ ਮੈਂ ਆਪਦੇ ਪਿੰਡ ਗਈ ਸੀਗੀ ਜੀ, ਤੇ ਬੜਾ ਮੇਰੇ ਤਾਏ ਚਾਚੇ ਦੀਆਂ ਨੂੰਹਾਂ ਨੇ, ਉਹਨਾਂ ਦੇ ਮੁੰਡਿਆਂ ਨੇ, ਉਹਨਾਂ ਦੇ ਪੋਤੇ ਪੋਤੀਆਂ ਨੇ, ਤਾਏ ਚਾਚੇ ਨੇ ਬਹੁਤ ਪਿਆਰ ਦਿੱਤਾ, ਰਿਸਪੈਕਟ ਦਿੱਤੀ ਪੂਰੀ ਦਿਲੋਂ, ਲੀੜਾ ਕੱਪੜਾ ਦਿੱਤਾ ਮੈਨੂੰ ਮੇਰੀਆਂ ਭਾਬੀਆਂ ਨੇ, ਤਾਏ ਚਾਚੇ ਦੀਆਂ ਨੂੰਹਾਂ ਨੇ। ਤੇ ਬਾਕੀ ਪਿਆਰ ਦਿੱਤਾ ਬਹੁਤ ਜ਼ਿਆਦਾ। ਮੇਰੀ ਗੁੜੀਆ ਨੂੰ ਪੈਸੇ ਦਿੱਤੇ ਉਹਨਾਂ ਨੇ, ਪਿਆਰ ਆਪਦਾ, ਤੇ ਬਾਕੀ ਵਧੀਆ ਲੱਗਿਆ ਬਹੁਤ ਮੈਨੂੰ ਉਹਨਾਂ ਨੇ ਚਾਹਿਆ ਤੇ ਉਹਨਾਂ ਨੇ ਮਾਂ ਪਿਓ ਨੂੰ ਯਾਦ ਆਉਣ ਦਿੱਤਾ ਮੇਰੇ। ਤੇ ਮੈਂ ਟਮਾਟਰ ਕਿੱਧਰ ਸੀ ਯਾਰ, ਪਤਾ ਨਹੀਂ ਕਿੱਧਰ ਰੱਖ ਬੈਠੀ, ਚਲ ਹੋਰ ਕੱਢ ਲੈਂਦੇ ਹਾਂ। ਟਮਾਟਰ ਚੂਹਾ ਤਾਂ ਨਹੀਂ ਜਾਂਦਾ ਚੱਕ ਕੇ। ਤੇ ਬਾਕੀ ਕੀ ਕਹਿੰਦੇ ਆ, ਇਹੋ ਜਿਹੀਆਂ ਭਾਬੀਆਂ ਘਰ ਘਰ ਹੋਣ। ਤੇ ਪਕੌੜੇ ਬਣਾਏ ਫਰੈਂਡ, ਬਾਹਲਾ ਕੁਛ ਬਣਾਇਆ ਉਹਨਾਂ ਨੇ ਖਾਣ ਪੀਣ ਨੂੰ। ਇੱਕ ਮੇਰੀ ਭਰਜਾਈ ਨੇ ਸਾਨੂੰ ਗੁਲਾਬ ਜਾਮਣਾ ਚੁੰਮ ਚੁੰਮ, ਮੇਰੀ ਭਤੀਜੀ ਬਾਹਰੋਂ ਆਈ ਸੀਗੀ, ਉਹ ਬਾਹਰੋਂ ਲਿਆਈ ਸੀ, ਪਤਾ ਨਹੀਂ ਬਿਸਕੁਟ ਜੇ ਕਾਹਦੇ ਸੀਗੇ ਉਹ, ਮੈਂ ਤਾਂ ਖੈਰ ਖਾਧੇ ਨਹੀਂ, ਮੇਰੀ ਗੋਲੂ ਨੇ ਬਹੁਤ ਖਾਧੇ ਉਹ। ਬਹੁਤ ਪਿਆਰ ਦਿੱਤਾ ਫਰੈਂਡ ਉਹਨਾਂ ਨੇ, ਮੇਰੇ ਤਾਏ ਚਾਚੇ ਦੀਆਂ ਨੂੰਹਾਂ ਸੀਗੀਆਂ ਵਿਚਾਰੀਆਂ, ਤੇ ਰਿਸਪੈਕਟ ਦਿੱਤੀ ਦਿਲੋਂ। ਠੀਕ ਹੈ ਜੀ। ਤੇ ਮੈਨੂੰ ਕਿਹਾ, ਕਹਿੰਦੇ ਫਿਰ ਕੀ ਹੋ ਗਿਆ ਤੇਰਾ ਮੰਮੀ ਪਾਪਾ ਮਰ ਗਿਆ ਤਾਂ ਅਸੀਂ ਤਾਂ ਹੈਗੇ ਆ, ਤੂੰ ਸਾਡੇ ਚੁੱਲ੍ਹੇ ਤੇ ਆਇਆ ਕਰ, ਤੈਨੂੰ ਕਦੇ ਅਸੀਂ ਕਿਹਾ ਵੀ ਤੂੰ ਸਾਡੇ ਘਰੇ ਨਾ ਆਈ। ਤੇ ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਹਲਦੀ। ਠੀਕ ਆ ਜੀ, ਤੜਕਾ ਲੱਗ ਗਿਆ ਦਾਲ ਨੂੰ, ਇਹ ਥੋੜੀ ਜਿਹੀ ਆਪਾਂ ਪਾਤੀ ਹਲਦੀ। ਠੀਕ ਆ। ਤੇ ਦਾਲ ਬਣਾਉਣੀ ਆ ਮੈਂ ਸੁੱਕੀ, ਇਹ ਆਲੂ ਗਾਜਰਾਂ ਤੁਹਾਨੂੰ ਮੈਂ ਦੱਸਿਆ ਹੀ ਸੀਗਾ। ਇਹ ਪਾਤਾ ਆਪਾਂ ਨਮਕ, ਕਿਉਂਕਿ ਅਸੀਂ ਕਰਾਰਾ ਖਾਂਦੇ ਹਾਂ ਭਾਈ, ਮਿਰਚ ਨੂੰ ਥੋੜਾ ਜਿਹਾ ਵੱਧ ਖਾਂਦੇ ਹਾਂ।
ਇਹ ਪਾਤੀ ਆਪਾਂ ਦਾਲ। ਦਾਲ ਮੈਂ ਧੋ ਕੇ ਰੱਖ ਲਈ ਸੀ ਪਹਿਲਾਂ। ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਮਿਰਚ, ਕਿਉਂਕਿ ਮੈਂ ਹਰੀਆਂ ਮਿਰਚਾਂ ਪਾ ਤੀਆਂ ਸੀ ਫਰੈਂਡ। ਬਾਕੀ ਜੇ ਘੱਟ ਵੱਧ ਹੋਈ ਤਾਂ ਬਾਹਰ ਬਣਾਉਂਗੀ ਮੈਂ ਦੇਸੀ ਸਟਾਈਲ ਨਾਲ। ਇਹ 'ਚ ਦੋ ਜੱਗ ਠੋਕਾਂਗੇ ਆਪਾਂ ਪਾਣੀ ਫਰੈਂਡ, ਫਿਰ ਦਾਲ ਬਣੂਗੀ ਬਹੁਤ ਸਵਾਦ। ਬਾਕੀ ਦਾਲ ਖਾ ਕੇ ਮੇਰੀ ਦੱਸਿਓ ਤੁਸੀਂ ਕਿੰਨੀ ਕੁ ਟੇਸਟੀ ਆ, ਕਿੰਨੀ ਕੁ ਸਵਾਦ ਆ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਦਾਲ ਜਦੋਂ ਤਿਆਰ ਹੋ ਗਈ ਫਰੈਂਡ। ਦਾਲ ਹੋ ਗਈ ਆਪਣੀ ਤਿਆਰ ਬਣ ਕੇ, ਗਾਜਰਾਂ ਮਟਰ ਦੇਖ ਸਕਦੇ ਹੋ ਤੁਸੀਂ ਕਿੱਡੀ ਸਵਾਦ ਆ, ਸਮੈਲ ਬਹੁਤ ਘੈਂਟ ਆ ਰਹੀ ਆ, ਦੇਖ ਹੀ ਸਕਦੇ ਹੋ ਤੁਸੀਂ ਜੀ। ਤੇ ਆਟਾ ਵੈਸੇ ਥੋੜਾ ਜਿਹਾ ਗੁੰਨਿਆ ਹੋਇਆ ਹੈਗਾ, ਠੀਕ ਹੈ ਜੀ, ਥੋੜਾ ਆਪਾਂ ਹੋਰ ਗੁੰਨਾਂਗੇ, ਇਹਦੇ ਨਾਲ ਸਰਨਾ ਨੀਗਾ। ਆਟਾ ਵਧੀਆ ਪਿਆ ਜੀ। ਤੇ ਆਪਣੇ ਆ ਗਏ ਸੀਗੇ ਜੀ ਗੈਸਟ, ਗੈਸਟ ਆਏ ਸੀ, ਉਹਨਾਂ ਨੂੰ ਆਪਾਂ ਚਾਹ ਪਾਣੀ ਪਿਆ ਕੇ ਤੋਰਤਾ ਤੇ ਬਹੁਤ ਭਾਂਡੇ ਹੋ ਗਏ ਮਾਂਜਣ ਵਾਲੇ। ਠੀਕ ਆ, ਹੁਣ ਮੈਂ ਦੇਖਦੀ ਹਾਂ ਪਹਿਲਾਂ ਭਾਂਡੇ ਮਾਂਜਾਂ ਕਿ ਪਹਿਲਾਂ ਆਟਾ ਗੁੰਨਾਂ, ਉਹ ਮੈਂ ਸੋਚ ਵਿਚਾਰ ਕਰਦੀ ਹਾਂ। ਤੇ ਬਾਕੀ ਦੱਸ ਦਿਓ ਪਹਿਲਾਂ ਆਟਾ ਗੁੰਨਾਂ ਕਿ ਭਾਂਡੇ ਮਾਂਜਾਂ ਵੀ। ਆਟਾ ਵੀ ਆਪਾਂ ਗੁੰਨਤਾ ਤੇ ਕੁੜੀ ਵੀ ਬਾਹਲਾ ਕੰਮ ਵਿਗਾੜਦੀ ਆ ਆਪਣੀ। ਤੇ ਆਟਾ ਗੁੰਨ ਲੈਂਦੀ ਹਾਂ ਫਰੈਂਡ, ਮੈਂ ਪਹਿਲਾਂ ਭਾਂਡੇ ਧੋ ਲੈਂਦੀ ਹਾਂ, ਕਿਉਂਕਿ ਭਾਂਡੇ ਫਰੈਂਡ ਬਾਹਲੇ ਹੋ ਗਏ, ਫਿਰ ਪਏ ਰਹਿਣਗੇ ਵਿਚਾਰੇ ਹਨਾ। ਤੇ ਭਾਂਡੇ ਮਾਂਜ ਕੇ ਫਿਰ ਆਪਾਂ ਰੋਟੀ ਪਾਣੀ ਬਣਾ ਲਾਂਗੇ ਜੀ, ਖਾ ਲਾਂਗੇ, ਫਿਰ ਨਹਾਵਾਂਗੇ। ਅੱਜ ਗੈਸਟ ਆ ਗਏ ਸੀਗੇ, ਉਹਨਾਂ ਕਰਕੇ ਸਾਨੂੰ ਕੰਮ ਰੋਕਣਾ ਪਿਆ, ਨਹੀਂ ਤਾਂ ਮੈਂ ਕਰ ਲੈਂਦੀ ਕਦੋਂ ਦਾ। ਫਰੈਂਡ ਭਾਂਡੇ ਮੈਂ ਮਾਂਜ ਲਏ ਸੀਗੇ ਜੀ, ਤੇ ਹੁਣ ਆਪਾਂ ਆਟਾ ਗੁੰਨਣ ਲੱਗਦੇ ਆ। ਤੇ ਆਟਾ ਆਪਣਾ ਥੋੜਾ ਜਿਹਾ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਮੈਂ ਗੁੰਨਿਆ ਹੋਇਆ ਹੈਗਾ, ਥੋੜਾ ਜਿਹਾ ਹੋਰ ਗੁੰਨ ਲੈਂਦੇ ਆ। ਤੇ ਚਲੋ ਠੀਕ ਆ ਫਰੈਂਡ, ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ।